ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, comment ਵੀ ਜ਼ਰੂਰ ਕਰਿਓ। ਵੀਡੀਓ ਪੂਰੀ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਅੱਜ ਦੀ ਵੀਡੀਓ ਆਪਾਂ ਜਿਹੜੀ ਸ਼ੁਰੂ ਕਰਨ ਤੋਂ ਪਹਿਲਾਂ ਕਰਦੇ ਕਿ ਚੰਗੇ ਜਿਹੇ ਕਮੈਂਟ ਨਾਲ ਸ਼ੁਰੂਆਤ। ਭੈਣ ਜਸਵਿੰਦਰ ਕੌਰ, ਜੋ ਸਾਨੂੰ ਵੀ ਬਹੁਤ ਚੰਗਾ ਜਿਨ੍ਹਾਂ ਨੇ ਕਮੈਂਟ ਕੀਤਾ ਸੀ, ਸਾਡੀਆਂ ਵੀਡੀਓ ਵੇਖਦੇ ਹੋ, ਸਾਡੇ ਵੀਡੀਓ ਤੇ ਬਹੁਤ ਚੰਗੇ ਚੰਗੇ ਕਮੈਂਟ ਕਰਦੇ ਆ। ਭੈਣ ਜੀ, ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ। ਵੀਰ ਹਰਮਨਪ੍ਰੀਤ ਸਿੰਘ, ਜਿਨ੍ਹਾਂ ਨੇ ਸਾਨੂੰ ਅੱਗੇ ਵੀ ਕਮੈਂਟ ਕੀਤਾ ਸੀ, ਫਿਰ ਤੋਂ ਉਹਨਾਂ ਦੇ ਕਮੈਂਟ ਆਇਆ ਕਿ ਭੈਣ ਡਬਲ ਚਿਨ ਬਾਰੇ ਸਾਨੂੰ ਜ਼ਰੂਰ ਦੱਸੋ। ਵੀਰ ਜੀ, ਜ਼ਰੂਰ ਦੱਸਾਂਗੇ। ਮੈਂ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਲਈ ਇਹ ਵਾਲੀ ਵੀਡੀਓ ਜ਼ਰੂਰ ਲੈ ਕੇ ਆਉਂਗੀ ਡਬਲ ਚਿਨ ਬਾਰੇ। ਅੱਗੇ ਵੀ ਵੀਡੀਓ ਪਾਈ ਆ, ਫਿਰ ਤੋਂ ਮੈਂ ਤੁਹਾਡੇ ਲਈ ਇੱਕ ਵੀਡੀਓ ਹੋਰ ਪਾ ਦੂੰਗੀ। ਸੋ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਜੋ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਆ, ਜੋ ਤੁਸੀਂ ਮੈਨੂੰ ਇੰਨਾ ਲਾਈਕ ਕਰਦੇ ਆ। ਆਪਾਂ ਸਭ ਤੋਂ ਪਹਿਲਾਂ ਅੱਜ ਸ਼ੁਰੂ ਕਰਨ ਲੱਗੇ ਆ ਵੀਡੀਓ ਜਿਹੜੀ, ਤੇ ਉਹ ਆਪਾਂ ਹਮੇਸ਼ਾ ਦੀ ਤਰ੍ਹਾਂ ਕਰਾਂਗੇ ਸਕਿਨ ਦੇ ਅਕੋਰਡਿੰਗ। ਤੇ ਇਹ ਹੁਣੇ ਸਿਆਲ ਦਾ ਮੌਸਮ ਆ, ਅਸੀਂ ਮੂੰਹ ਸਾਬਣ ਨਾਲ ਧੋ ਲਈਏ ਤਾਂ ਸਾਡਾ ਮੂੰਹ ਖੁਸ਼ਕ ਹੋ ਜਾਂਦਾ, ਜੇ ਅਸੀਂ ਮੂੰਹ ਤੇ ਫੇਸ ਵਾਸ਼ ਲਗਾ ਲਈਏ ਤਾਂ ਮੂੰਹ ਖੁਸ਼ਕ ਹੋ ਜਾਂਦਾ। ਖੁਸ਼ਕੀ ਜਿਹੜੀ ਹਵਾ ਦੇ ਵਿੱਚ ਹੀ ਆ, ਹੁਣ ਹਵਾ ਦੇ ਵਿੱਚ ਹੁਣ ਨਮੀ ਨਹੀਂ ਆ, ਖੁਸ਼ਕੀ ਆ। ਤੇ ਇਸ ਕਰਕੇ ਸਾਨੂੰ ਖੁਸ਼ਕ ਮੌਸਮ ਦੇ ਵਿੱਚ, ਸਿਆਲ ਦੇ ਵਿੱਚ ਅੱਜ ਆਪਾਂ ਕਿਹੜਾ ਫੇਸ਼ੀਅਲ ਕਰਨਾ ਵਾ, ਉਹ ਆ ਕੋਲਡ ਫੇਸ਼ੀਅਲ। ਘਰ ਵਿੱਚ ਅਸੀਂ ਰਸੋਈ ਤੋਂ ਹੀ ਸਮਾਨ ਲੈ ਕੇ ਥੋੜ੍ਹੇ ਜਿਹੇ ਸਮਾਨ ਦੇ ਨਾਲ ਅਸੀਂ ਘਰ ਵਿੱਚ ਹੀ ਕੋਲਡ ਫੇਸ਼ੀਅਲ ਕਰ ਸਕਦੇ ਹਾਂ, ਜਿਹਦੇ ਨਾਲ ਸਾਡੀ ਸਕਿਨ ਜਿਹੜੀ ਆ ਮੋਇਸਚਰਾਈਜ਼ਰ ਤੇ ਹੋਊਗੀ ਹੋਊਗੀ, ਨਾਲ ਦੀ ਨਾਲ ਜਿਹੜੀ ਸਾਡੀ ਸਕਿਨ ਜਿਹੜੀ ਸਾਡੀ ਡੈਡ ਸਕਿਨ ਉਹ ਵੀ ਖਤਮ ਹੋ ਜਾਊਗੀ, ਜਿਹੜੀ ਸਾਡਾ ਰੁੱਖਾਪਨ ਚਿਹਰੇ ਦੇ ਉੱਤੇ ਉਹ ਵੀ ਬਿਲਕੁਲ ਖਤਮ ਹੋ ਜਾਊਗਾ। ਔਰ ਕੁਛ ਨਹੀਂ ਆਪਾਂ ਲੈਣਾ, ਥੋੜ੍ਹਾ ਜਿਹਾ ਸਮਾਨ ਲੈਣਾ ਬਸ, ਉਹਦੇ ਨਾਲ ਹੀ ਆਪਾਂ ਕੰਮ ਕਰਦਿਆਂ ਕਰਦਿਆਂ ਇਹ ਵਾਲਾ ਫੇਸ਼ੀਅਲ ਜਿਹੜਾ ਫਟਾਫਟ ਕਰ ਲੈਣਾ ਵਾ। ਮੈਂ ਕਿਹੜੀ ਕਿਹੜੀ ਚੀਜ਼ ਲਈ ਆ, ਸਭ ਤੋਂ ਪਹਿਲਾਂ ਤੁਹਾਨੂੰ ਮੈਂ ਉਹ ਚੀਜ਼ਾਂ ਵਿਖਾ ਦਿੰਨੀ ਆ, ਤੇ ਫਿਰ ਮੈਂ ਤੁਹਾਨੂੰ ਇਹ ਵੀ ਦੱਸ ਦੂੰਗੀ ਕਿ ਮੈਂ ਕਿੰਨੀ ਕਿੰਨੀ ਚੀਜ਼ ਪਾਈ ਆ। ਤੇ ਇਹੋ ਜਿਹੇ ਜਿਹੜੇ ਫੇਸ਼ੀਅਲ ਹੁੰਦੇ ਆ ਨਾ, ਇਹ ਤੁਸੀਂ ਭਾਵੇਂ ਡੇਲੀ ਜਦੋਂ ਤੁਸੀਂ ਫ੍ਰੀ ਹੁੰਦੇ ਨਾ ਉਦੋਂ ਹੀ ਕਰ ਲਿਆ ਕਰੋ। ਕੋਈ ਇਹੋ ਜਿਹੀ ਗੱਲ ਨਹੀਂ ਆ ਕਿ ਇਹਦੇ ਲਈ ਇੱਕ ਤੁਹਾਨੂੰ ਹਫਤੇ ਦਾ ਕੋਈ ਇੱਕ ਦਿਨ ਲੈਣਾ ਵਾ, ਪੰਦਰਾਂ ਦਿਨਾਂ ਦਾ ਕੋਈ ਇੱਕ ਦਿਨ ਲੈਣਾ, ਨਹੀਂ, ਜਦੋਂ ਤੁਸੀਂ ਫ੍ਰੀ ਆ ਤੁਹਾਨੂੰ ਲੱਗਦਾ, ਕਿਉਂਕਿ ਇਹਨਾਂ ਵਿੱਚ ਤੇ ਕੈਮੀਕਲ ਨਹੀਂ ਗੇ, ਬਿਲਕੁਲ ਕੈਮੀਕਲ ਫ੍ਰੀ ਆ। ਇਹਨਾਂ ਦੇ ਨਾਲ ਤੁਹਾਡੀ ਨਾ ਸਕਿਨ ਪਤਲੀ ਹੋਣੀ ਆ, ਇਹ ਨਹੀਂ ਕਿ ਤੁਹਾਡੀ ਸਕਿਨ ਤੇ ਕੋਈ ਸਾਈਡ ਇਫੈਕਟ ਹੋਣਾ, ਕੁਛ ਨਹੀਂ ਹੋਣਾ। ਨੈਚੁਰਲ ਤਰੀਕੇ ਦੇ ਫੇਸ਼ੀਅਲ ਹੁੰਦੇ ਆ ਜੋ ਕਿ ਤੁਹਾਡੀ ਸਕਿਨ ਨੂੰ ਬੜਾ ਹੀ ਸੋਹਣਾ ਗਲੋ ਵੀ ਦਿੰਦੇ ਆ। ਤੁਹਾਡੀ ਸਕਿਨ ਤੇ ਜਿਹੜੇ ਵੀ ਮਤਲਬ ਡਾਰਕ ਸਰਕਲ ਵੀ ਆ, ਜਿਹੜੇ ਤੁਹਾਡੀ ਡੈਡ ਸਕਿਨ ਉਹ ਸਾਰੀ ਖਤਮ ਹੋ ਜਾਂਦੀ ਆ। ਆਜੋ ਮੈਂ ਤੁਹਾਨੂੰ ਸਭ ਚੀਜ਼ਾਂ ਵਿਖਾ ਦਾਂ ਮੈਂ ਕਿਹੜੀ ਕਿਹੜੀ ਚੀਜ਼ ਲਈ ਆ।
ਸਭ ਤੋਂ ਪਹਿਲਾਂ ਆਪਾਂ ਇੱਥੇ ਫਰੈਸ਼ ਦੁੱਧ ਦੀ ਮਲਾਈ ਲੈ ਲਈ ਆ, ਇੱਕਦਮ ਤਾਜ਼ੀ ਮਲਾਈ ਆ। ਇੱਧਰ ਆਪਾਂ ਵੇਸਣ ਲਿਆ, ਇੱਧਰ ਆਪਾਂ ਲਿਆ ਟਮਾਟਰ ਦਾ ਰਸ। ਤੁਸੀਂ ਅੱਧੇ ਟਮਾਟਰ ਦਾ ਰਸ ਕੱਢ ਸਕਦੇ ਹੋ ਜੇ ਵੱਡਾ ਵਾ, ਤੇ ਜੇ ਛੋਟਾ ਵਾ ਤੇ ਇੱਕ ਟਮਾਟਰ ਲੈ ਲਿਓ। ਇੱਧਰ ਆਪਾਂ ਸ਼ਹਿਦ ਲਿਆ ਵਾ। ਕਿੰਨੀ ਕਿੰਨੀ ਚੀਜ਼ ਪਾਉਣੀ ਆ ਮੈਂ ਤੁਹਾਨੂੰ ਇਹ ਵੀ ਦੱਸ ਦਿੰਨੀ ਆ। ਪਹਿਲਾਂ ਲਓ ਬਈ, ਸਭ ਤੋਂ ਪਹਿਲਾਂ ਤੇ ਆਪਾਂ ਇਹਦੇ ਵਿੱਚ ਜਿਹੜੀ ਹੈ ਨਾ ਮਲਾਈ ਐਡ ਕਰਦੇ ਆ, ਠੀਕ ਹੈ। ਮਲਾਈ ਤੁਸੀਂ ਜ਼ਿਆਦਾ ਐਡ ਨਹੀਂ ਕਰਨੀ ਆ, ਕਿਉਂਕਿ ਮਲਾਈ ਦੇ ਵਿੱਚ ਬਹੁਤ ਜ਼ਿਆਦਾ, ਤੁਸੀਂ ਅੱਧਾ ਹੀ ਚਮਚ ਸਿਰਫ ਮਲਾਈ ਪਾਉਣੀ ਆ, ਠੀਕ ਹੈ। ਅੱਧਾ ਚਮਚ ਮਲਾਈ ਪਾਉਣੀ ਆ, ਬਾਕੀ ਤੁਸੀਂ ਜਿਹੜਾ ਟਮਾਟਰ ਦਾ ਪਲਪ ਉਹ ਸਾਰਾ ਪਾ ਲੈਣਾ। ਗੁੱਦਾ ਹੋਵੇ, ਬੀਜੇ ਹੋਣ, ਵਿੱਚੇ ਪਾ ਲਿਓ, ਮਿਕਸ ਕਰ ਲਿਓ, ਕੋਈ ਗੱਲ ਨਹੀਂ। ਇੱਕ ਚਮਚ ਆਪਾਂ ਇੱਥੇ ਵੇਸਣ ਦਾ ਲਿਆ ਵਾ, ਠੀਕ ਹੈ। ਤੇ ਕਿਚਨ ਵਾਲਾ ਜਿਹੜਾ ਟੀ ਸਪੂਨ ਹੁੰਦਾ ਵਾ, ਉਹ ਆਪਾਂ ਇੱਕ ਦੇ ਵਿੱਚ ਸ਼ਹਿਦ ਦਾ ਪਾ ਦਾਂਗੇ, ਯਾਨੀ ਕਿ ਦਸ ਬਾਰਾਂ ਬੂੰਦਾਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਫੇਟ ਲੈਨੇ ਆ। ਚੰਗੀ ਤਰ੍ਹਾਂ ਚਮਚ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਪਹਿਲਾਂ, ਠੀਕ ਹੈ। ਜ਼ਿਆਦਾ ਆਪਾਂ ਇਹਨੂੰ ਜਿਹੜਾ ਵਾ ਹਾਰਡ ਗਾੜਾ ਨਹੀਂ ਰੱਖਣਾ, ਪਤਲਾ ਪਤਲਾ ਹੀ ਰੱਖਾਂਗੇ ਥੋੜਾ ਜਿਹਾ। ਦੇਖੋ ਇਹ ਜਿੱਦਾਂ ਥੋੜਾ ਜਿਹਾ ਗਾੜਾ ਵਾ, ਇਹਦੇ ਵਿੱਚ ਤੁਸੀਂ ਥੋੜਾ ਜਿਹਾ ਇਹਦੇ ਵਿੱਚ ਦੋ ਤੋਂ ਤਿੰਨ ਬੂੰਦਾਂ ਦੁੱਧ ਪਾ ਸਕਦੇ ਆ। ਦੋ ਤਿੰਨ ਬੂੰਦਾਂ ਯਾਨੀ ਕਿ ਅੱਧਾ ਕੁ ਚਮਚ ਤੁਸੀਂ ਵਿੱਚ ਦੁੱਧ ਦਾ ਮਿਕਸ ਕਰ ਲੈਣਾ। ਤੇ ਇਹਨੂੰ ਆਪਾਂ ਹਮੇਸ਼ਾ ਵਾਂਗੂ ਚਮਚ ਇਹਦਾ ਕੱਢ ਲਈਏ ਬਾਹਰ, ਕਿ ਆਪਾਂ ਸਿੱਧਾ ਹੀ ਹਿਸਾਬ ਰੱਖਿਆ ਵਾ। ਇਹ ਚਮਚ ਚੁੰਮਚ ਬਰਸ਼ ਬਰੁਸ਼ ਵਾਲਾ ਹਿਸਾਬ ਜਿਹੜਾ ਉਹ ਆਪਣੇ ਕੋ ਨਹੀਂ ਹੁੰਦਾ, ਸੂਤਰ ਨਹੀਂ ਹੁੰਦਾ ਵਾ। ਤੇ ਇੱਧਰ ਵੇਖੋ, ਆਪਾਂ ਚੰਗੀ ਤਰ੍ਹਾਂ ਜਦੋਂ ਮੈਂ ਫੇਟ ਲਿਆ ਨਾ ਉਹਨੂੰ, ਤੇ ਇੱਕ ਬੜੀ ਵਧੀਆ ਕਰੀਮ ਬਣ ਗਈ ਆ। ਦੇਖੋ, ਇਹ ਜਿੰਨੀ ਕਰੀਮ ਬਣ ਗਈ ਆ ਨਾ, ਇਹ ਤੁਸੀਂ ਦੋ ਵਾਰ ਆਪਣੇ ਚਿਹਰੇ ਤੇ ਲਗਾ ਸਕਦੇ ਆ। ਪਹਿਲਾਂ ਤੁਸੀਂ ਇੱਕ ਵਾਰੀ ਲਗਾ ਲੈਣੀ ਆ, ਬਾਕੀ ਜਿਹੜੀ ਬਚੂਗੀ ਉਹਨੂੰ ਤੁਸੀਂ ਕੱਢ ਕੇ ਫਰਿੱਜ ਵਿੱਚ ਰੱਖ ਲਿਓ। ਤੇ ਫਰਿੱਜ 'ਚ ਰੱਖ ਕੇ ਜਦੋਂ ਤੁਸੀਂ ਅਗਲੇ ਦਿਨ ਜਾਂ ਜਦੋਂ ਵੀ ਤੁਸੀਂ ਲਗਾਉਣੀ ਹੋਊਗੀ ਨਾ, ਉਹਨੂੰ ਤੁਸੀਂ ਥੋੜਾ ਦੇਰ ਘੰਟਾ ਕੁ ਬਾਹਰ ਕੱਢ ਲਿਓ ਪਹਿਲਾਂ, ਪਰ ਰੱਖਿਓ ਢੱਕ ਕੇ, ਨੰਗੀ ਨਾ ਰੱਖਿਓ। ਤੇ ਇਹਦੇ ਨਾਲ ਤੁਸੀਂ ਕੁਝ ਨਹੀਂ ਕਰਨਾ, ਲਗਾ ਕੇ ਤੁਸੀਂ ਪੰਦਰਾਂ ਮਿੰਟ ਲਈ ਇੱਕ ਵਧੀਆ ਫੇਸ਼ੀਅਲ ਮਸਾਜ ਆਪਣੇ ਫੇਸ ਨੂੰ ਦੇਣੀ ਆ।
ਬਾਕੀ ਦੋ ਤੋਂ ਤਿੰਨ ਦਿਨ ਤੋਂ ਜ਼ਿਆਦਾ ਨਾ ਰੱਖਿਓ ਨਾ, ਦੋ ਤਿੰਨ ਦਿਨ ਤੋਂ ਜ਼ਿਆਦਾ ਨਾ ਰੱਖਿਓ। ਪੋਲੇ ਪੋਲੇ ਆ ਜਿਹੜੇ ਸਾਡੇ ਹੱਥ ਆ, ਇਹਨਾਂ ਦੇ ਨਾਲ ਪੋਲੇ ਪੋਲੇ ਪੰਦਰਾਂ ਮਿੰਟ ਨੂੰ ਚੰਗੀ ਜਿਹੀ ਮਸਾਜ ਦਿਓ। ਚਲੋ ਜੀ, ਪੰਦਰਾਂ ਮਿੰਟ ਬਾਅਦ ਮੈਂ ਮਸਾਜ ਕਰਕੇ ਤੁਹਾਨੂੰ ਮੈਂ ਦਿਖਾਉਂਦੀ ਆ ਕਿ ਫੇਸ ਦਾ ਕੀ ਰਿਜ਼ਲਟ ਆ। ਇਹ ਜਿਹੜੀਆਂ ਸਾਡੀਆਂ ਚੀਜ਼ਾਂ ਨੇ ਨਾ, ਇਹਨਾਂ ਤੇ ਥੋੜ੍ਹਾ ਚੰਗੀ ਤਰ੍ਹਾਂ ਜਿਹੜਾ, ਕਿਉਂਕਿ ਵਾਈਟ ਲੈ ਕੇ ਵੀ ਸਾਰੇ ਨਿਕਲ ਜਾਂਦੇ ਆ। ਜਦੋਂ ਤੁਹਾਨੂੰ ਲੱਗੇ ਥੋੜ੍ਹਾ ਜਿਹਾ ਕਿ ਹੱਥ ਨੂੰ ਕਿ ਹਾਰਡ ਹੋਣ ਲੱਗਾ, ਥੋੜ੍ਹਾ ਜਿਹਾ ਪਾਣੀ ਦਾ ਇਸਤੇਮਾਲ ਕਰ ਲਿਓ, ਹੱਥ ਨੂੰ ਪਾਣੀ ਲਗਾ ਲਿਓ। ਦੇਖੋ ਤੁਹਾਡੀ ਸਕਿਨ ਫਿਰ ਗਲੋ ਵੀ ਕਰੂਗੀ ਤੇ ਜਿਹੜੀ ਰੁੱਖੀ ਰੁੱਖੀ ਆ ਉਹ ਵੀ ਨਹੀਂ ਰਹੂਗੀ। ਇਸ ਤਰ੍ਹਾਂ ਆਪਣੀ ਸਕਿਨ ਨੂੰ ਇਸ ਤਰ੍ਹਾਂ ਹੱਥ ਦੀ ਮਦਦ ਦੇ ਨਾਲ ਉੱਪਰ ਲਈ ਉੱਪਰ ਨੂੰ ਲੈ ਕੇ ਜਾਣਾ। ਜਦੋਂ ਵੀ ਤੁਸੀਂ ਆਪਣੀ ਆਹ ਜਗ੍ਹਾ 'ਚ ਕਿਸੇ ਕਦੀ ਵੀ ਕੋਈ ਮਸਾਜ ਕਰਦੇ ਆ ਨਾ, ਤੇ ਹਮੇਸ਼ਾ ਜਿਹੜੀ ਹੈ ਇਹ ਮਸਾਜ ਤੁਸੀਂ ਨਾ ਇੱਕਦਮ ਪੋਲੀ ਪੋਲੀ ਕਰਿਆ ਕਰੋ, ਜਿਸ ਤਰ੍ਹਾਂ ਕਿ ਇਹ ਇਹ ਜਗ੍ਹਾ ਬਹੁਤ ਨਾਜ਼ੁਕ ਹੁੰਦੀ ਆ। ਫੇਸ ਨੂੰ ਆਪਾਂ ਸਾਦੇ ਪਾਣੀ ਨਾਲ ਧੋ ਲਿਆ ਵਾ ਚੰਗੀ ਤਰ੍ਹਾਂ। ਧੋਣ ਤੋਂ ਬਾਅਦ ਆ ਵੈਸੇ ਜ਼ਰੂਰਤ ਨਹੀਂ ਹੈ ਕਿ ਕੋਈ ਵੀ ਤੁਸੀਂ ਮੋਇਸਚਰਾਈਜ਼ਰ ਲਗਾਓ, ਅਗਰ ਬਹੁਤ ਤੁਹਾਨੂੰ ਲੱਗੇ ਤੇ ਉਸੇ ਮਲਾਈ ਦਾ ਤੁਸੀਂ ਦੋ ਤਿਣਕੇ ਜਿਹੇ ਲੈ ਕੇ ਆਪਣੇ ਹੱਥ ਤੇ ਚੰਗੀ ਤਰ੍ਹਾਂ ਮਲ ਕੇ ਆਪਣੇ ਫੇਸ ਤੇ ਚੰਗੀ ਤਰ੍ਹਾਂ ਮਸਾਜ ਕਰ ਲਓ। ਬਸ ਇਦਾਂ ਹੀ ਲਗਾ ਕੇ ਤੁਸੀਂ ਰੋਜ਼ ਤੁਸੀਂ ਲਗਾ ਸਕਦੇ ਆ। ਜੇ ਤੁਹਾਡੇ ਕੋਲ ਰੋਜ਼ ਨਹੀਂ ਟਾਈਮ ਆ ਤੇ ਹਫਤੇ ਵਿੱਚ ਦੋ ਤੋਂ ਤਿੰਨ ਵਾਰ ਜ਼ਰੂਰ ਤੁਸੀਂ ਇਹ ਵਾਲਾ ਜਿਹੜਾ ਕੋਲਡ ਫੇਸ਼ੀਅਲ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਡੀ ਜਿਹੜੀ ਸਕਿਨ ਆ ਬਿਲਕੁਲ ਰੁੱਖੀ ਨਾ ਹੋਵੇ, ਬੇਜਾਨ ਨਾ ਹੋਵੇ, ਜਿੱਦਾਂ ਝਰੀਟਾਂ ਪੈ ਜਾਂਦੀਆਂ ਵਾ, ਜਿਸ ਤਰ੍ਹਾਂ ਫਟੀਆਂ ਫਟੀਆਂ, ਉਹ ਨਾ ਪੈਣ। ਇਹੀ ਵਾਲਾ ਤੁਸੀਂ ਕੋਲਡ ਫੇਸ਼ੀਅਲ ਜਿਹੜਾ ਆਪਣਾ ਬਾਹਾਂ ਤੇ ਵੀ ਕਰ ਸਕਦੇ ਆ, ਆਪਣੇ ਧੌਣ ਤੇ ਵੀ ਲਗਾ ਸਕਦੇ ਆ, ਜਿਸ ਤਰ੍ਹਾਂ ਸਿਆਲ ਦੇ ਵਿੱਚ। ਤੇ ਬਾਕੀ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, comment ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।